ਫਰਾਂ ਦੇ ਸਸਕਾ ਕਿਰਨੋ ਸਸਕੀ ਕੋਲ ਵੈਰ ਮਤ ਦਿਖਾ ਰੀਆ ਬੱਸ ਯਾਰ ਤੂੰ ਇਹ ਡਫਲਾ ਤੇਰਾ ਢਿਡ ਕੱਲੀ ਦਾ ਭਰ ਜੇ ਇਹ ਨਹੀਂ ਬਹੁਤੇ ਵੈਸੇ ਅੱਜ ਕੀ ਬਣਾਇਆ ਅੱਜ ਬਹੁਤ ਦਿਨਾਂ ਦੇ ਬਾਅਦ ਫਰੈਂਡ ਬਣਾ ਲਈ ਲਾਲ ਲਾਲ ਚਟਨੀ ਉਹ ਚਟਨੀ ਦਾ ਬਣਾ ਲਈ ਉਹ ਰੋਟੀਆਂ ਦੇ ਉੱਤੋਂ ਮੱਖੀਆਂ ਤੋਂ ਡਾਲਾ ਚੱਲ ਨਹੀਂ ਮੱਥੀ ਪਰੇ ਦੇਖੋ ਬਣਾ ਲਾਲ ਲਾਲ ਉਹ ਕਿਰਨੋ ਫੇਰ ਮੱਖੀ ਆ ਗਈ ਉਹ ਮਾਰਉਂਦੇ ਕੀ ਹੋੜੇ ਲਾਲ ਲਾਲ ਕੀ ਕਰਨੀ ਹੈ ਤੇ ਉਹ ਕਿਰਨਾ ਚਟਨੀ ਦੇ ਵਿੱਚ ਕੀ ਕੁਛ ਪਾਇਆ ਟਮਾਟਰ ਪਾਇਆ ਟਮਾਟਰ ਪਾਇਆ ਤੇ ਫਿਰ ਹੋਰ ਕੁਛ ਵਿੱਚ ਕੀ ਪਾਇਆ ਲਾਸਨ ਪਾਇਆ ਫਰੈਂਡ ਅੱਛਾ ਚੱਲ ਫਿਰ ਹੁਣ ਖਾ ਕੇ ਵਿਖਾ ਕਿਵੇਂ ਬਣੀ ਹੈ ਮਗਾ ਸਿਰਾ ਗੱਲ ਬਾਤ ਆ ਫਰੈਂਡ ਤੇ ਉਹ ਕਿਰਨਾ ਸਾਰੀਆਂ ਰੋਟੀਆਂ ਦੇ ਫੱਟੇ ਤੂੰ ਕੱਲੀ ਚੁੱਕੇਂਗੀ ਚਾਹ ਕਦੇ ਫੱਟ ਨਾਲੇ ਮੇਰੀ ਕਿਰਨਾ ਗੱਲ ਸੁਣ ਲੈ ਤੂੰ ਚਟਨੀ ਨਾ ਘਟ ਖਾਇਆ ਕਰ ਤੂੰ ਜੰਗਲ ਪਾਣੀ ਸਵੇਰੇ ਜਦੋਂ ਜਾਨੀ ਹੈ ਨਾ ਤੇ ਐਵੇਂ ਭੱਜਦੀ ਹੁੰਨੀ ਹੈ